ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਵੀ ਇਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਮੂੰਹ 'ਚ ਛੋਟੀ ਗਾਲ ਵੀ ਦਿਖ ਰਹਿੰਦੀ ਆਪਣੀ ਜਿਹੜੀ ਪੰਜਾਬੀ ਸੱਭਿਆਚਾਰਕ ਗਾਲ
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ।
ਨਿਕਲ ਜਾਂਦਾ ਹੈ।
ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ।
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ ਪੰਜਾਬੀ ਨੂੰ, ਦੇਖੋ ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ।
ਮੈਨੂੰ ਜੋ ਕਈ ਵਾਰ ਹੁੰਦਾ ਨਾ ਕਿ ਸੈੱਟ ਤੇ ਥੋੜ੍ਹਾ ਜਿਹਾ ਮਾਹੌਲ, ਗਰਮੀ ਬਹੁਤ ਸੀ ਸ਼ੂਟਿੰਗ ਵਿੱਚ, ਬਹੁਤ ਗਰਮੀ ਸੀ ਜਦੋਂ ਫਸਟ ਅਸੀਂ ਦਾ ਸਕੇਜੂਲ ਸ਼ੂਟ ਕੀਤਾ, ਜਦੋਂ ਮਾਹੌਲ ਗਰਮ ਹੋ ਜਾਂਦਾ ਸੀ ਨਾ ਜ਼ਿਆਦਾ ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਵੀ ਇਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਮੂੰਹ 'ਚ ਛੋਟੀ ਗਾਲ ਵੀ ਦਿਖ ਰਹਿੰਦੀ ਆਪਣੀ ਜਿਹੜੀ ਪੰਜਾਬੀ ਸੱਭਿਆਚਾਰਕ ਗਾਲ
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ।
ਨਿਕਲ ਜਾਂਦਾ ਹੈ। ਸਾਧਨ ਦੀ।
ਕੋਈ ਇੱਦਾਂ ਦੀ ਗੱਲ ਕਰਨੀ, ਇਹਨਾਂ ਨੇ ਹੱਸ ਪੈਣਾ, ਫਿਰ ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ।
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ ਪੰਜਾਬੀ ਨੂੰ, ਦੇਖੋ ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ।
ਹਾਂ,
ਘੱਟ ਨਹੀਂ ਹੈਗੀ ਮੇਰੀ।
ਹਾਂ, ਲੰਬੀ ਸ਼ਾਇਦ ਹੋਈ ਮੈਨੂੰ ਲੱਗਦਾ।
ਹੋ ਸਕਦਾ ਲੰਬੀ ਹੋਵੇ, ਕੋਈ ਪਤਾ ਨਹੀਂ ਵੀਰੇ।
ਤੁਸੀਂ ਛਾਤੀ ਜੀ ਫੈਲਾ ਲਈ, ਉਹ ਤਾਂ ਵਿਚਾਰੇ ਖੜੇ।
ਹਾਂਜੀ, ਕਿੱਦਾਂ ਆ ਵੀ ਅੰਡਰਟੇਕਰ, ਕਿਵੇਂ ਅੰਡਰਟੇਕਰ?
ਆ ਜੂਤੇ ਪਾਏ ਨੇ, ਜੂਤਾ ਜੀ।
ਚਲੋ, ਕੀ ਮੈਸੇਜ ਕੀ ਹੈ ਹੁਣ ਫਿਲਮ ਆਉਣ ਵਾਲੀ ਹੈ, ਜਿਹੜਾ ਅ, ਗਾਣੇ ਆਏ ਬਹੁਤ ਸੋਹਣੇ ਗਾਣੇ ਹੈਗੇ ਆ।
ਹਾਂਜੀ ਹਾਂਜੀ ਨਹੀਂ, ਮੈਸੇਜ ਕੋਈ ਇੱਦਾਂ ਮੈਸੇਜ ਮੈਸੇਜ ਵਾਲੀ ਫਿਲਮ ਨਹੀਂ ਹੈ, entertainment ਹੈ।
ਨਹੀਂ ਨਹੀਂ,
ਅਤੇ ਸਾਡੀ ਕੋਸ਼ਿਸ਼ ਹੈ ਕਿ ਇੱਕ ਅਸੀਂ ਇੱਕ ਅੱਜ ਦੇ ਜ਼ਮਾਨੇ ਦਾ ਮਜਨੂੰ, ਉਹਦੀਆਂ ਕਹਾਣੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਝਮੇਲਿਆਂ 'ਚ ਫਸ ਜਾਂਦਾ, ਕੀ ਕਰਦਾ। ਅਤੇ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਕਿ ਬਾਈ ਮਾਰਚ ਨੂੰ ਤੁਸੀਂ ਸਿਨੇਮਿਆਂ 'ਚ ਜਾ ਕੇ ਫਿਲਮ ਵੇਖੋਗੇ, ਕਿਉਂਕਿ ਕੈਨਵਸ ਵੱਡਾ ਹੈ ਫਿਲਮ ਦਾ, ਕਾਫੀ ਖਰਚਾ ਵੀ ਕੀਤਾ ਫਿਲਮ 'ਤੇ।
ਸਹੀ ਗੱਲ।
ਅਤੇ ਉਮੀਦ ਹੈ, ਮੈਨੂੰ ਲੋਕੀ ਕਿਸੇ ਨੇ ਇੰਟਰਵਿਊ ਕੀਤਾ ਕਿ ਫਿਰ ਤੁਸੀਂ ਕੀ ਕਹੋਗੇ ਕਿ ਕੁੜੀਆਂ ਦੇ ਨਾਲ ਜਾਣ, ਮੈਂ ਕਿਹਾ ਦੋ ਦੋ ਕੁੜੀਆਂ ਦੇ ਨਾਲ ਜਾਓ।
ਦੋ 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 ਵੇਖ ਲਓ।
ਔਰ ਇੰਨੇ ਸੋਹਣੇ ਸੋਹਣੇ ਲੋਕੀ ਵੇਖਣ ਨੂੰ ਮਿਲੇ, ਇੰਨੀ ਸੋਹਣੀ
ਹਾਂ ਦੇਖੋ,
ਨਾਲੇ ਇੰਨੇ ਸੋਹਣੀ ਕੁੜੀ ਨੂੰ ਵੇਖਣ ਵਾਸਤੇ ਯਾਰ ਕੌਣ ਨਹੀਂ ਆਏਗਾ, ਮੈਨੂੰ ਤਾਂ
ਕੁੜੀ।
ਹੈ ਨਾ, ਇਹ
ਲੱਗਦਾ ਵੇਲਾ ਅੱਜ ਹੈ।
ਹੈ ਨਾ?
ਕਹੋ ਮਾੜਾ ਜਿਹਾ ਇਹਨੂੰ ਕਹੋ
ਇਹ ਵੇਖੋ, ਇਹ ਕਿੰਨੇ ਸੋਹਣੀ ਕੁੜੀ ਨੂੰ ਤੁਸੀਂ ਦੇਖਣਾ ਹੈ ਸਿਨੇਮਾ, ਉਦੋਂ ਤੁਸੀਂ ਆਪ ਹੀ ਸੱਚ ਨਾਲ ਆਓਗੇ, ਪਹਿਲੇ ਦਿਨ ਵੀ ਆਓਗੇ ਨਾਲ ਹੈਂ, ਕਿਆ ਬਾਤ ਹੈ।
ਸਿਨੇਮਾ ਘਰਾਂ ਦੇਖੋ।
ਸਹੀ ਗੱਲ।
ਤੇ ਜਿੱਥੇ ਜਿੱਥੇ ਹਾਊਸਫੁੱਲ ਹੋਊਗਾ, ਅਸੀਂ ਮੈਮ ਨੂੰ ਲੈ ਕੇ ਜਾਵਾਂਗੇ ਉੱਥੇ। ਤੁਸੀਂ ਪੱਕੀ ਗੱਲ ਹੈ, ਲੱਗ ਜਾਣੀ ਫਿਰ, ਹਾਊਸਫੁੱਲ ਤਾਂ ਕਰੋ।
ਪੱਕੀ ਗੱਲ ਹੈ, ਸ਼ਰਤ ਲੱਗ ਜਾਣੀ ਹੈ ਫਿਰ ਪੰਜਾਬ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਆਓਗੇ ਦੇਖ ਕੇ।
ਇਹਨਾਂ ਨੇ ਤਾਂ ਇੱਕੀ ਨੂੰ ਆ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਹੀ।
ਹਾਂ।
ਨਹੀਂ ਵਾਕਈ ਮਤਲਬ ਇੱਕ ਖੂਬਸੂਰਤ ਜਿਵੇਂ ਪੰਜਾਬੀ ਜੱਟੀ ਕਹਿ ਦਿੰਦੇ ਆ, ਸਾਰੇ ਗੁਣ ਹੈਗੇ ਆ।
ਹੂੰ।
ਨਹੀਂ, ਸਾਡੀ ਇੱਕ ਫਿਲਮ ਦੇ ਨਾਲ ਜਿਹੜੀ ਕਾਸਟਿੰਗ ਹੋਈ ਹੈ ਹਰ ਕੈਰੈਕਟਰ ਨੂੰ, ਉਹ ਕੈਰੈਕਟਰ ਦੇ ਹਿਸਾਬ ਨਾਲ ਕੀਤਾ ਗਿਆ। ਇਹ ਐਨ ਆਰ ਆਈ ਲੱਗਦੇ ਨੇ ਕਿ ਬਾਹਰੋਂ ਆਈ ਹੋਊਗੀ ਕੁੜੀ।
ਹੂੰ।
ਉਹ ਪ੍ਰੀਤ ਜਿਹੜਾ ਕੈਰੈਕਟਰ ਹੈ ਮੈਮ ਦਾ, ਕਿਰਨ ਦਾ, ਇਹ ਦਿਖਾਇਆ ਉਹਨਾਂ ਨੂੰ ਉੱਦਾਂ ਦਾ ਪਿੰਡ ਦਾ।
ਬਾਹਰੋਂ ਆ ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ।
ਹੂੰ।
ਦੇਖੋ,
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਲੁੱਟਣ ਦਾ ਸੀ ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਨਹੀਂ ਗੱਲ ਤਾਂ ਠੀਕ ਸੀ, ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇ, ਕੌਨਫੀਡੈਂਸ ਕਿਉਂ ਨਹੀਂ ਆਇਆ? ਦੁਬਾਰਾ ਬੋਲੋ।
ਮੈਂ ਤਾਂ ਦਿਲ ਲੁੱਟਦੀ, ਬੋਲਿਆ ਹੀ ਨਹੀਂ ਗਿਆ। ਦੇਖੋ ਇੱਕ ਹਾਂ, ਰੀਡ।
ਰੀਟੇਕ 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 ਰੀਟੇਕ, ਕੋਈ ਗੱਲ ਨਹੀਂ ਯਾਰ।
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਓਏ ਹੋਏ, ਚਲੋ
ਹੁਣ ਬਾਈ ਮਾਰਚ ਨੂੰ ਸਿਨੇਮਾ ਘਰਾਂ ਜਾ ਕੇ ਤੁਸੀਂ ਇਹਨਾਂ ਦੀ ਐਕਟਿੰਗ ਦੇਖੋ, ਸਾਡੀ ਤੁਸੀਂ ਫਿਲਮ ਦਾ ਜਿਹੜੇ ਇਹਨਾਂ ਨੇ ਦਿਲ ਲੁੱਟਣੇ ਆ ਨਾ, ਉਹ ਵੀ ਟਿਕਟਾਂ ਵਾਲੇ ਹੋਣ।
ਇਹਨਾਂ ਦਿਲ ਲੁੱਟ ਲੈਣੇ ਨੇ।
ਦੇਖੋ ਫ੍ਰੀ ਵਾਲੇ ਨਹੀਂ। ਦੇਖੋ ਇੰਨੀ ਸੋਹਣੀ ਕੁੜੀ ਆ, ਤੁਸੀਂ ਫਿਲਮ ਨਹੀਂ ਦੇਖ ਸਕਦੇ ਉਹਨਾਂ ਦੀ ਯਾਰ।